ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਸਵੇਰ ਦੀ ਸ਼ੁਰੂਆਤ ਹੋ ਗਈ ਸੀ ਤੇ ਅਸੀਂ ਉੱਠ ਗਏ ਸੀ, ਚਾਹ ਪਾਣੀ ਪੀ ਲਿਆ ਸੀ ਤੇ ਬਸ ਇੱਥੇ ਫਿਰ ਲੱਗ ਗਏ ਸੀ ਆਪਦੇ ਆਪਦੇ ਕੰਮਾਂ ਕਾਰਾਂ ਦੇ ਉੱਤੇ। ਮੈਂ ਲੱਗ ਗਈ ਸੀ ਜੀ ਹੈ ਨਾ ਪਾਣੀ ਭਰਨ, ਤੇ ਕੈਂਪਰ ਦੇ ਵਿੱਚ ਉਹ ਫਿਰਦੀ ਸੀ ਕੀੜੀ, ਮੈਂ ਉਹਨੂੰ ਫਿਰ ਚਾਹ ਭੁੰਨੀ ਨਾਲ ਕੱਢਤਾ। ਤੇ ਪਹਿਲਾਂ ਮੈਂ ਧੋ ਕੇ ਭਰਨ ਲੱਗੀ ਸੀ, ਫਿਰ ਮੈਂ ਕਿਹਾ ਚੱਲ ਐਂ ਕੱਢ ਦਿੰਦੀ ਹਾਂ। ਤੇ ਮੱਛਰ ਵੀ ਕਾਫੀ ਹੋ ਗਿਆ ਹੁਣ ਤਾਂ, ਬਹੁਤ ਜ਼ਿਆਦਾ ਹੋਇਆ ਪਿਆ। ਤੇ ਬਸ ਹੁਣ ਤਾਂ ਖੜ੍ਹਿਆ ਨਹੀਂ ਜਾਂਦਾ ਰਸੋਈ 'ਚ, ਐਂ ਪੈਰਾਂ 'ਤੇ ਦੰਦੀਆਂ ਵੱਢਦਾ, ਬਹੁਤ ਹੀ ਜ਼ਿਆਦਾ ਮੱਛਰ ਹੋਇਆ ਪਿਆ। ਤੇ ਦਿਨੇ ਵੀ ਬਸ ਹੈ ਨਾ ਮੱਛਰ ਐਂ, ਪੱਖਾ ਵੀ ਚੱਲਦਾ ਹੋਵੇ ਤਾਂ ਵੀ ਬਸ ਲੜੀ ਜਾਂਦਾ। ਤੇ ਬਸ ਇੱਥੇ ਫਿਰ ਮੈਂ ਪਾਣੀ ਪਾ ਕੇ ਤੇ ਇਹਦੇ ਵਿੱਚ ਲੱਗ ਗਈ ਸੀ ਬਰਫ਼ ਪਾਉਣ। ਤੇ ਬਰਫ਼ ਪਾ ਕੇ ਫਿਰ ਮੈਂ ਬਸ ਇੱਥੇ ਦੂਜਾ ਡੂੰਘਾ ਵੀ ਪਾ ਦੂੰਗੀ। ਤੇ ਬਰਫ਼ ਪਾ ਕੇ ਫਿਰ ਮੈਂ ਢੱਕਣ ਲਾਤਾ ਸੀ। ਤੇ ਇੱਧਰ ਆ ਗਈ ਸੀ ਸੁਨੇਹਾ ਝਾੜੂ ਲਾਉਣ, ਤੇ ਮੈਂ ਕਿਹਾ ਸੀ ਚੱਲ ਤੂੰ ਝਾੜੂ ਲਾ ਲਾ। ਤੇ ਇਹ ਲੱਗ ਗਈ ਸੀ ਝਾੜੂ ਕਰਨ, ਪੋਚਾ ਲਾਉਣ ਆਪਦਾ। ਕਹਿੰਦੀ ਮੈਂ ਝਾੜੂ ਪੋਚਾ ਕਰ ਦਿੰਦੀ ਹਾਂ। ਤੇ ਬਸ ਫਿਰ ਇਹ ਆਪਦਾ ਝਾੜੂ ਪੋਚਾ ਕਰ ਦੂਗੀ ਤੇ ਸੈੱਟ ਕਰਕੇ ਹੈ ਨਾ ਸਮਾਨ, ਤੇ ਆਪਦਾ ਝਾੜੂ ਲਾ ਲੂਗੀ ਜਿੱਥੋਂ ਵੀ ਇਹਨੂੰ ਲੋਟ ਲੱਗਦਾ, ਜਿਵੇਂ ਵੀ ਲਾਉਣਾ ਆਪਦਾ। ਤੇ ਜਵਾਕਾਂ ਦਾ ਕੰਮ ਤਾਂ ਜੀ ਜਵਾਕਾਂ ਨਾਲ ਹੀ ਹੁੰਦਾ ਹੈ, ਬਸ ਐਵੇਂ ਸੰਡੇ ਵਾਲੇ ਦਿਨ ਅਸੀਂ ਜ਼ਿਆਦਾ ਹੈ ਨਾ ਸਾਫ਼ ਸਫਾਈ ਕਰਦੇ ਹਾਂ ਚੰਗੀ ਤਰ੍ਹਾਂ, ਖਲ ਖੁੰਝਿਆਂ 'ਚੋਂ ਚੰਗੀ ਤਰ੍ਹਾਂ ਕੱਢਣਾ ਹੈ ਨਾ, ਕਿਉਂਕਿ ਸੁਬਾਹ ਸੁਬਾਹ ਇੱਕ ਤਾਂ ਟਾਈਮ ਥੋੜ੍ਹਾ ਹੁੰਦਾ ਬੱਚਿਆਂ ਕੋਲੇ ਅਤੇ ਫਿਰ ਜਲਦੀ ਦੇ ਮਾਰੇ ਬਸ ਜਿਵੇਂ ਵੀ ਇਹਨਾਂ ਨੂੰ ਠੀਕ ਲੱਗਦਾ ਉਵੇਂ ਝਾੜੂ ਲਾ ਕੇ ਚਲੇ ਜਾਂਦੇ ਆ। ਅਤੇ ਬਸ ਫਿਰ ਇਹ ਝਾੜੂ ਲਾ ਦੂਗੀ ਇੱਥੋਂ ਅਤੇ ਕੂੜਾ ਚੱਕ ਦੂਗੀ। ਅਤੇ ਬਾਹਰ ਕਾਫੀ ਮੌਸਮ ਹੈ ਨਾ ਠੰਡਾ ਹੋਇਆ ਪਿਆ ਸੀ, ਬੱਦਲਵਾਈ ਹੋਈ ਪਈ ਸੀ ਅਤੇ ਹਵਾ ਚੱਲੀ ਜਾਂਦੀ ਸੀ। ਅਤੇ ਮੈਂ ਕਿਹਾ ਚੱਲ ਹੈ ਨਾ ਵੀ ਮੀਂਹ ਆਊਗਾ ਸ਼ਾਇਦ। ਅਤੇ ਬਾਕੀ ਪਹਿਲਾਂ ਐਂ ਸੀ ਵੀ ਕੱਲ੍ਹ ਵੀ ਮੌਸਮ ਐਂ ਸੀ, ਮੈਂ ਕਿਹਾ ਨਹੀਂ ਹੁੰਦਾ, ਵੀ ਕੱਲ੍ਹ ਵੀ ਐਂ ਰਿਹਾ ਸੀ ਸਾਰਾ ਦਿਨ ਠੰਡਾ ਮੌਸਮ। ਅਤੇ ਉੱਧਰ ਰਿਸ਼ੂ ਤਿਆਰ ਹੋਈ ਜਾਂਦਾ ਸੀ ਆਪਦਾ। ਅਤੇ ਬਸ ਸੁਨੇਹਾ ਫਿਰ ਆਪਦਾ ਹੈ ਨਾ ਇੱਧਰ ਲੱਗ ਗਈ ਸੀ ਰਸੋਈ ਦੇ ਵਿੱਚ ਝਾੜੂ ਲਾਉਣ ਆ ਕੇ, ਕਮਰੇ 'ਚ ਲਾ ਲਿਆ ਸੀ ਇਹਨੇ ਝਾੜੂ ਅਤੇ ਰਸੋਈ 'ਚ ਲਾ ਦੂਗੀ ਇਹ ਝਾੜੂ ਹੁਣ। ਅਤੇ ਮੈਂ ਗਈ ਸੀ ਨਹਾਉਣ ਅਤੇ ਸੁਨੇਹਾ ਝਾੜੂ ਲਾ ਦੂਗੀ, ਮੈਂ ਨਹਾ ਕੇ ਆ ਜੂੰਗੀ। ਤੇ ਇੱਥੇ ਬਸ ਸੁਨੇਹਾ ਨੇ ਝਾੜੂ ਲਾਤਾ ਸੀ ਰਸੋਈ 'ਚ, ਇੱਧਰ ਆ ਗਈ ਸੀ ਝਾੜੂ ਲਾਉਣ। ਰੂਮ ਦੇ ਵਿੱਚ ਇੱਕ ਚ ਲਾਇਆ ਹੀ ਸੀ, ਦੂਜੇ ਰੂਮ 'ਚ ਆ ਗਈ ਸੀ। ਅਤੇ ਇੱਥੇ ਬਸ ਝਾੜੂ ਲਾ ਦੂਗੀ ਇਹ, ਚਾਦਰ ਵਗੈਰਾ ਝਾੜ ਕੇ ਵਿਛਾਤੀ ਸੀ ਅਤੇ ਬਾਕੀ ਖਲਾਰਾ ਜਿਹੜਾ ਹੁੰਦਾ ਮਾੜਾ ਮੋਟਾ ਉਹ ਵੀ ਚੱਕਤਾ ਸੀ ਇਹਨੇ। ਅਤੇ ਰਿਸ਼ੂ ਤਿਆਰ ਹੋਈ ਜਾਂਦਾ ਸੀ, ਪੱਗ ਬੰਨ੍ਹਦਾ ਸੀ ਆਪਦੀ ਅਤੇ ਨਹਾ ਲਿਆ ਸੀ ਇਹ। ਅਤੇ ਇਹ ਤੋਂ ਬਾਅਦ ਮੈਂ ਨਹਾਉਣ ਗਈ ਹੋਈ ਸੀ, ਮੈਂ ਕਿਹਾ ਚੱਲ ਵੀ ਮੰਦਰ ਜਾਣਾ, ਅਤੇ ਮੈਂ ਕਿਹਾ ਮੈਂ ਨਹਾ ਲਾਂ ਇੰਨੇ, ਤੂੰ ਆਪਦਾ ਝਾੜੂ ਪੋਚਾ ਕਰ ਲਈ। ਅਤੇ ਬਸ ਫਿਰ ਇਹ ਝਾੜੂ ਲਾਉਣ ਲੱਗ ਗਈ ਸੀ, ਕਹਿੰਦੀ ਚੱਲ ਮੈਂ ਲਾ ਦਿੰਦੀ ਹਾਂ ਪੋਚਾ। ਤਾਂ ਮੈਂ ਕਿਹਾ ਸੀ, ਮੈਂ ਕਿਹਾ ਰਹਿਣ ਦੇ, ਕਿਉਂਕਿ ਨਾ ਮੀਂਹ ਕਣੀ ਦੀ ਰੁੱਤ ਆ ਅਤੇ ਮੋ ਸਿਗ ਸਿਗ ਕਰਦਾ ਫਰਸ਼ ਐਵੇਂ ਚਿਪ ਚਿਪ, ਅਤੇ ਤਾਂ ਕਰਕੇ ਨਾ ਮੈਂ ਕਿਹਾ ਸੀ ਵੀ ਰਹਿਣ ਹੀ ਦੇ ਪੋਚਾ, ਵੀ ਇਕੱਲਾ ਝਾੜੂ ਲਾ ਦੀ। ਅਤੇ ਬਾਕੀ ਫਿਰ ਇਹਨੇ ਪੋਚਾ ਲਾ ਤਾ ਸੀ, ਕਹਿੰਦੀ ਨਹੀਂ ਮੈਂ ਲਾ ਦਿੰਦੀ ਹਾਂ, ਅਤੇ ਵੀ ਹੋਰ ਹੀ ਲੱਗਦਾ ਪੋਚੇ ਤੋਂ ਬਿਨਾਂ। ਮੈਂ ਕਿਹਾ ਚੱਲ ਠੀਕ ਆ, ਕਿਉਂਕਿ ਬਾਹਰ ਮਿੱਟੀ ਕਣੀ ਆ, ਮਿੱਟੀ ਆ ਜਾਂਦੀ ਆ ਪੈਰਾਂ ਨਾਲ ਲੱਗ ਲੱਗ ਕੇ। ਅਤੇ ਇੱਕ ਤਾਂ ਇੱਕ ਬਾਕੀ ਮੀਂਹ ਕਣੀ ਦੀ ਰੁੱਤ ਦੇ ਵਿੱਚ ਹੈ ਨਾ ਜਿੰਨਾ ਮਰਜ਼ੀ ਪੋਚਾ ਲਾ ਦਿਓ ਝਾੜੂ ਲਾ ਕੇ, ਅਤੇ ਪਰ ਫਿਰ ਵੀ ਐਂ ਚਿਪ ਚਿਪ ਜਿਹਾ ਕਰੀ ਜਾਂਦਾ ਫਰਸ਼ ਅਤੇ ਐਂ ਵਧੀਆ ਨਹੀਂ ਲੱਗਦਾ। ਤਾਂ ਕਰਕੇ ਫਿਰ ਮੈਂ ਇਹਨੂੰ ਕਿਹਾ ਸੀ ਰਹਿਣ ਹੀ ਦੇ ਪੋਚਾ ਲਾਉਣ ਨੂੰ। ਅਤੇ ਬਸ ਫਿਰ ਹੈ ਨਾ ਇਹ ਝਾੜੂ ਲਾ ਕੇ ਇੱਥੇ ਕੂੜਾ ਚੱਕ ਦੂਗੀ ਸਾਰਾ, ਕੂੜਾ ਚੱਕ ਕੇ ਅਤੇ ਫਿਰ ਬਾਹਰ ਲਾਊਗੀ ਝਾੜੂ ਇਹ। ਅਤੇ ਬਸ ਫਿਰ ਮੈਂ ਆਪਦਾ ਨਹਾ ਧੋ ਕੇ ਆ ਕੇ ਫਿਰ ਅਸੀਂ ਆਪਦਾ ਮੰਦਰ ਜਾਵਾਂਗੇ, ਇਹ ਨਹਾ ਲੂਗੀ ਇੰਨੇ। ਅਤੇ ਬਸ ਇੱਥੇ ਇਹਨੇ ਕੂੜਾ ਸਾਰਾ ਉਹ ਕਰਤਾ ਸੀ, ਇਕੱਠਾ ਕਰ ਲਿਆ ਸੀ ਬਾਹਰ। ਅਤੇ ਬਾਹਰ ਹਜੇ ਤਾਂ ਸੁੱਕ ਪੁੱਕਾ ਹੀ ਸੀ, ਮੈਂ ਕਿਹਾ ਚੱਲ ਵੀ ਮੀਂਹ ਕਣੀ ਨਾ ਆ ਜੇ ਵੀ ਇੱਥੋਂ ਚੱਕਦੀ। ਅਤੇ ਫਿਰ ਇਹ ਕਹਿੰਦੀ ਨਹੀਂ ਮੀਂਹ ਨਹੀਂ ਆਉਂਦਾ। ਅਤੇ ਜਦੋਂ ਮੈਂ ਸਵੇਰੇ ਉੱਠੀ ਸੀ ਨਾ, ਉਦੋਂ ਮਾੜੀਆਂ ਮਾੜੀਆਂ ਬਰੀਕ ਬਰੀਕ ਕਣੀਆਂ ਡਿੱਗਦੀਆਂ ਸੀ ਅਤੇ ਫਰਸ਼ ਗਿੱਲਾ ਹੋਇਆ ਪਿਆ ਸੀ ਅਤੇ ਫੇਰ ਹਟ ਗਿਆ ਸੀ। ਜਦੋਂ ਮੈਂ ਬਸ ਮੈਂ ਚਾਹ ਪਾਣੀ ਧਰਿਆ ਅਤੇ ਬਸ ਫਿਰ ਇਹ ਲੱਗ ਗਈ ਸੀ ਵਿਹੜੇ 'ਚ ਝਾੜੂ ਲਾਉਣ, ਇੱਥੇ ਝਾੜੂ ਲਾ ਦੂਗੀ ਵਿਹੜੇ ਦੇ ਵਿੱਚ ਅਤੇ ਇੱਥੋਂ ਜਿੰਨਾ ਕੁ ਲਾਊਗੀ ਬਸ ਕੂੜਾ ਚੱਕ ਦੂਗੀ, ਕਿਉਂਕਿ ਅੱਗੇ ਤਾਂ ਇਹ ਸਾਰਾ ਹੈ ਨਾ ਮਿੱਟੀ ਮੁੱਟੀ ਹੁੰਦੀ ਹੈ, ਇੰਨਾ ਕੂੜਾ ਕਾੜਾ ਤਾਂ ਹੁੰਦਾ ਨਹੀਂ। ਜੇ ਅਸੀਂ ਤੀਜੇ ਚੌਥੇ ਦਿਨ ਲਾ ਦਿੰਦੇ ਹਾਂ ਝਾੜੂ ਅੱਗੇ, ਨਹੀਂ ਤਾਂ ਬਸ ਇੱਥੇ ਕੰਧੋਲੀ ਤੱਕ ਹੀ ਲਾਉਂਦੇ ਹੁੰਦੇ ਹਾਂ ਝਾੜੂ, ਕਿਉਂਕਿ ਇੱਥੇ ਤੱਕ ਹੀ ਆਵਾਜਾਈ ਹੁੰਦੀ ਆ ਆਪਣੀ ਅਤੇ ਬਾਹਲੀ ਦੂਰ ਤਾਂ ਹੁੰਦੀ ਨਹੀਂ ਹੈਗੀ, ਕਿਉਂਕਿ ਆਪਾਂ ਆਪਣੇ ਕਿਹੜਾ ਵੀ ਛੋਟੇ ਬੱਚੇ ਹੋਏ ਹੈ ਨਾ, ਖਲਾਰਾ ਖਿਲਾਰਦੇ ਕਾਗਜ਼ ਵਗੈਰਾ, ਅਤੇ ਵੱਡੀ ਆ ਚੱਲ ਅਤੇ ਇਹਨਾਂ ਨੂੰ ਸਮਝ ਹੈਗੀ ਆ। ਬਾਕੀ ਇਹ ਹੈ ਨਾ ਤੀਜੇ ਚੌਥੇ ਦਿਨ ਜਾਂ ਅਸੀਂ ਸੰਡੇ ਵਾਲੇ ਦਿਨ ਬਾਕੀ ਸਾਰੇ ਝਾੜੂ ਵਗੈਰਾ ਲਾ ਕੇ ਕੂੜਾ ਸੁੱਟੇ ਹੁੰਦੇ ਹਾਂ ਅਤੇ ਪੱਤੇ ਪੁੱਤੇ ਹੁੰਦੇ ਆ, ਬਾਕੀ ਊਂ ਤਾਂ ਨਹੀਂ ਹੁੰਦਾ ਕੋਈ ਖਲਾਰਾ। ਅਤੇ ਬਸ ਫਿਰ ਇਹ ਇੱਥੇ ਝਾੜੂ ਲਾ ਕੇ ਕੂੜਾ ਚੱਕ ਦੂਗੀ। ਅਤੇ ਮੈਂ ਤਾਂ ਨਾ ਸੋਚਦੀ ਸੀ, ਮੈਂ ਕਿਹਾ ਚੁੱਲ੍ਹੇ ਨੂੰ ਮਿੱਟੀ ਲਾਵਾਂਗੇ ਅਤੇ ਚੁੱਲ੍ਹੇ 'ਤੇ ਮਿੱਟੀ ਸਾਰੀ ਲਹਿ ਗਈ। ਅਤੇ ਬਾਕੀ ਫਿਰ ਇਹ ਹਜੇ ਤੱਕ ਤਾਂ ਵੀ ਲਾ ਨਹੀਂ ਸਕਦੇ, ਕਿਉਂਕਿ ਮੀਂਹ ਕਣੀ ਦੀ ਰੁੱਤ ਆ, ਮੀਂਹ ਨਿੱਤ ਹੀ ਆ ਜਾਂਦਾ। ਅਤੇ ਇੱਥੇ ਬਸ ਰਿਸ਼ੂ ਫਿਰ ਹੈ ਨਾ ਬੈਠਾ ਸੀ, ਪੱਗ ਬੰਨ੍ਹਣ ਲੱਗਿਆ ਸੀ ਪਹਿਲਾਂ ਪੱਗ, ਫਿਰ ਇਹਨੇ ਬੰਨੀ ਨਹੀਂ, ਬਹਿ ਗਿਆ। ਅਤੇ ਇਹ ਵੀ ਬਿਮਾਰ ਹੋਇਆ ਹੋਇਆ, ਪਹਿਲਾਂ ਰਿਸ਼ੂ ਬਿਮਾਰ ਹੋ ਗਿਆ, ਜ਼ੁਕਾਮ ਹੋ ਗਿਆ ਸੀ ਇਹਨੂੰ ਅਤੇ ਗਲ ਦੁਖਦਾ ਸੀ, ਅਤੇ ਤੋਂ ਬਾਅਦ ਦੂਜੇ ਤੀਜੇ ਦਿਨ ਸੁਨੇਹਾ ਹੋ ਗਈ ਬਿਮਾਰ ਅਤੇ ਇੱਧਰ ਪੋਚੇ ਲੱਗ ਗਏ ਸੀ। ਅਤੇ ਹੁਣ ਨਾ ਮੌਸਮ ਦੀ ਮੀਂਹ ਕਣੀ ਦੀ ਰੁੱਤ ਆ ਅਤੇ ਬੱਚੇ ਬਿਮਾਰ ਹੋਈ ਜਾਂਦੇ ਆ ਅਤੇ ਬੱਚੇ ਬਸ ਐਂ ਹੈ ਨਾ ਗਰਮ ਸਰਦ ਹੋ ਜਾਂਦੇ, ਨਹਾ ਲੈਂਦੇ ਆ ਗਰਮੀ ਦੇ ਵਿੱਚ ਅਤੇ ਬਾਹਰੋਂ ਆ ਕੇ ਜਿਵੇਂ ਮੁੜਕਾ ਸੁਕਾਉਂਦੇ ਨਹੀਂ, ਐਂ ਨਹਾ ਨੂਹ ਲੈਂਦੇ ਆ ਜਾਂ ਨਹਾ ਕੇ ਪੱਖਾ ਛੱਡ ਲੈਂਦੇ ਆ ਕੇ, ਬਸ ਇਹਦੇ ਨਾਲ ਹੀ ਮੌਸਮ ਨਾਲ ਅਤੇ ਇੱਕ ਮੌਸਮ ਬਦਲਦੇ ਕਰਕੇ, ਇੱਕ ਨਹਾਉਣ ਨਾਲ, ਪੱਖਾ ਛੱਡਣ ਨਾਲ ਅਤੇ ਬਿਮਾਰ ਹੋਏ ਪਏ ਆ। ਅਤੇ ਹੁਣ ਸੁਨੇਹਾ ਬਿਮਾਰ ਹੋਈ ਪਈ ਹੈ ਅਤੇ ਉਹ ਕਹਿੰਦੀ ਮੈਨੂੰ ਜ਼ੁਕਾਮ ਹੋਇਆ ਪਿਆ, ਮੇਰਾ ਗਲ ਦੁਖਦਾ। ਮੈਂ ਕਿਹਾ ਸੀ ਗਰਾਰੇ ਜਿਹੇ ਕਰ ਲੈ ਨੂਣ ਪਾ ਕੇ ਪਾਣੀ ਦੇ ਵਿੱਚ, ਅਤੇ ਕਹਿੰਦੀ ਨਹੀਂ ਵੀ ਹੈ ਨਾ ਮੈਨੂੰ ਦਵਾਈ ਲਿਆ ਦਿਓ। ਅਤੇ ਦਵਾਈ ਅੱਜ ਅਸੀਂ ਲੈਣ ਜਾਣਾ ਸੀ ਅਤੇ ਮੀਂਹ ਨਾ ਸੁਬਾਹ ਦਾ ਲੱਗ ਗਿਆ ਸੀ ਪੌਣਾ ਅੱਠ ਵਜੇ ਦਾ, ਅਤੇ ਇਹ ਅੱਜ ਗਈ ਵੀ ਨਹੀਂ ਹੈਗੀ। ਅਤੇ ਬਸ ਇਹ ਰੋਟੀ ਖਾਣ ਹੀ ਲੱਗੀ ਸੀ ਅਤੇ ਮੀਂਹ ਪਹਿਲਾਂ ਤਾਂ ਬਰੀਕ ਬਰੀਕ ਕਣੀ ਦਾ ਸੀ, ਭੂਰ ਜਿਹੀ ਡਿੱਗਦੀ ਸੀ। ਮੈਂ ਕਿਹਾ ਚੱਲ ਵੀ ਹਟ ਜੂਗਾ, ਤੂੰ ਰੋਟੀ ਖਾ ਲੈ। ਜਦੋਂ ਨੂੰ ਇਹਨੇ ਰੋਟੀ ਖਾਧੀ ਤਾਂ ਉਹ ਤਾਂ ਇੰਨਾ ਲੈ ਪਿਆ ਮੀਂਹ, ਬਹੁਤ ਹੀ ਜ਼ਿਆਦਾ। ਅਤੇ ਬਸ ਫਿਰ ਇਹ ਗਈ ਨਹੀਂ, ਕਹਿੰਦੀ ਮੈਂ ਕਿਵੇਂ ਜਾਊਂਗੀ, ਬੱਸ ਚੜੂੰਗੀ, ਅਤੇ ਨਾ ਕੋਈ ਹੈ ਨਾ ਛੱਤਰੀ ਸੀ ਘਰੇ ਵੀ ਛੱਤਰੀ ਲੈ ਕੇ ਜਵਾਕ ਚੱਲ ਜਾ ਵੜੇ, ਫਿਰ ਜੇ ਕੋਈ ਚੁੰਨੀ ਤੌਲੀਆ ਲੈ ਕੇ ਜਾਂਦੇ ਉਹ ਵੀ ਭਿੱਜ ਜਾਂਦਾ। ਅਤੇ ਬਾਕੀ ਉੱਥੋਂ ਫਿਰ ਬੱਸ ਸਟੈਂਡ ਤੋਂ ਵੀ ਤੁਰ ਕੇ ਜਾਣਾ ਪੈਂਦਾ, ਪੰਜ ਛੇ ਮਿੰਟਾਂ ਦਾ ਰਾਹ ਹੈਗਾ, ਅਤੇ ਫਿਰ ਭਿੱਜ ਜਾਣਾ ਸੀ ਇਹਨੇ। ਅਤੇ ਫਿਰ ਇਹ ਕਹਿੰਦੀ ਨਹੀਂ ਵੀ ਮੈਂ ਨਹੀਂ ਜਾਣਾ, ਵੀ ਅਗਾਂਹ ਹੈ ਨਾ ਅੱਗੇ ਕਿੰਨਾ ਕੁ ਜਗਰਾਉਂ ਮੀਂਹ ਹੋਊਗਾ ਕੀ ਪਤਾ, ਵੀ ਆਪਣੇ ਇੰਨਾ ਹੈਗਾ। ਅਤੇ ਮੈਂ ਕਿਹਾ ਚੱਲ ਠੀਕ ਆ ਫਿਰ। ਅਤੇ ਬਾਕੀ ਫਿਰ ਹੈ ਨਾ ਇੱਥੇ ਮੈਂ ਲੱਗ ਗਈ ਸੀ ਰੋਟੀ ਪਕਾਉਣ ਸੁਬਾਹ ਦੀ, ਅਤੇ ਨਾਸ਼ਤਾ ਮੈਂ ਬਣਾ ਕੇ ਅਤੇ ਬਸ ਇਹਦਾ ਪੈਕ ਕਰ ਦੂੰਗੀ ਰਿਸ਼ੂ ਦਾ। ਮੈਂ ਸਾਰੀ ਰੋਟੀ ਬਣਾ ਲਈ ਸੀ, ਅੱਗੇ ਤਾਂ ਮੈਂ ਅਤੇ ਸੁਨੇਹਾ ਆਪਦੀ ਰੋਟੀ ਮੰਦਰੋਂ ਆ ਕੇ ਬਣਾਉਂਦੇ ਹੁੰਦੇ ਹਾਂ, ਅਤੇ ਅੱਜ ਮੈਂ ਆਪਦੀ ਅਤੇ ਸੁਨੇਹਾ ਦੀ ਵੀ ਲਾਈ ਗਈ ਸੀ। ਮੈਂ ਕਿਹਾ ਕਿੱਥੇ ਵਾਰ ਵਾਰ ਆਊਂਗੀ ਆਊਂਗੀ ਹੈ ਨਾ ਲਾਊਂਗੀ ਰੋਟੀ, ਦੁਬਾਰੇ ਦੁਬਾਰੇ ਸਾਰਾ ਸਮਾਨ ਚੱਕੂੰਗੀ। ਮੈਂ ਕਿਹਾ ਲਾਈ ਦਿੰਦੀ ਹਾਂ, ਚੱਲ ਪੰਜ ਮਿੰਟ ਹੋਰ ਸਹੀ।
ਅਤੇ ਬਸ ਫਿਰ ਮੈਂ ਰੋਟੀ ਰੂਟੀ ਲਾ ਕੇ ਅਤੇ ਪੈਕ ਕਰਤੀ ਸੀ, ਇਹਨੂੰ ਖਾਣ ਨੂੰ ਦਿੱਤੀ ਸੀ। ਅਤੇ ਇੱਥੇ ਫਿਰ ਮੈਂ ਆਪਦਾ ਹੈ ਨਾ ਧੂਫ ਲੈਣ ਚਲੀ ਗਈ ਸੀ ਮੰਦਰ ਦੇ ਵਿੱਚੋਂ ਅੰਦਰੋਂ, ਅਤੇ ਮੈਂ ਕਿਹਾ ਧੂਫ ਲੈ ਲੈ, ਇਹਨੇ ਜਲ ਵਗੈਰਾ ਪਾ ਲਿਆ ਸੀ ਡੋਲੂ ਦੇ ਵਿੱਚ ਸੁਨੇਹਾ ਨੇ, ਅਤੇ ਮੈਂ ਧੂਫ ਲੈ ਕੇ ਆਉਂਗੀ ਅਤੇ ਧੂਫ ਲੈ ਕੇ ਫਿਰ ਅਸੀਂ ਵੱਟ ਕੇ ਧੂਫ ਨੂੰ ਅਤੇ ਫਿਰ ਅਸੀਂ ਜਾਵਾਂਗੇ ਮੰਦਰ। ਅਤੇ ਬਸ ਰਿਸ਼ੂ ਨੇ ਆਪਦਾ ਰੋਟੀ ਪਾਣੀ ਖਾ ਕੇ, ਕਈ ਵਾਰ ਤਾਂ ਇਹ ਹੁੰਦੀ ਆ ਜਾਂਦੇ ਹਾਂ ਅਸੀਂ, ਅਤੇ ਕਈ ਵਾਰ ਇਹ ਹੈ ਨਾ ਚਲਿਆ ਜਾਂਦਾ ਹੁੰਦਾ, ਇਹਦੀ ਵੈਨ ਆਇਆ ਆਉਣ ਵਾਲੀ ਹੁੰਦੀ। ਮੈਂ ਇਹਨੂੰ ਕਹਿੰਦੀ ਹੁੰਦੀ ਵੀ ਜੇ ਕਈ ਵਾਰ ਟਾਈਮ ਹੋ ਜੇ ਵੀ ਤੂੰ ਕੁੰਡੇ ਲਾ ਕੇ ਚਲਿਆ ਜਾਇਆ ਕਰ, ਉਦੋਂ ਨੂੰ ਅਸੀਂ ਆ ਜਾਂਦੇ ਹੁੰਦੇ ਹਾਂ। ਅਤੇ ਕਈ ਵਾਰ ਇਹ ਬੈਠਾ ਹੁੰਦਾ ਵੀ ਜਲਦੀ ਵੀ ਆ ਜਾਂਦੇ ਹੁੰਦੇ ਹਾਂ। ਕਈ ਵਾਰ ਆਏ ਮੰਦਰ ਦੇ ਵਿੱਚ ਹੁਣ ਸਾਉਣ ਚੜ੍ਹਦਾ ਚੱਲ ਚੜ੍ਹਿਆ ਹੋਇਆ ਅਤੇ ਹੈ ਨਾ ਸਾਉਣ ਦੇ ਮਹੀਨੇ ਵਿੱਚ ਭਗਤ ਹੁੰਦੇ ਆ ਮੱਥਾ ਟੇਕਣ, ਅਤੇ ਭੀੜ ਵੀ ਹੁੰਦੀ ਆ, ਕਈ ਵਾਰ ਨਹੀਂ ਵੀ ਹੁੰਦੀ ਅਤੇ ਟਾਈਮ ਨਾਲ ਪੂਜਾ ਹੋ ਜਾਂਦੀ ਹੈ, ਕਈ ਵਾਰ ਫਿਰ ਟਾਈਮ ਲੱਗ ਹੀ ਜਾਂਦਾ। ਬਾਕੀ ਅਸੀਂ ਆਪਦਾ ਹੈ ਨਾ ਮਾਂ ਸ਼ਿਵ ਜੀ ਦੇ ਮੰਦਰ 'ਚ ਆਪਦੀ ਸਾਫ਼ ਸਫਾਈ ਮੰਦਰ ਦੀ ਕਰਕੇ ਆਉਂਦੇ, ਤਾਂ ਕਰਕੇ ਅਤੇ ਟਾਈਮ ਲੱਗ ਹੀ ਜਾਂਦਾ ਪੰਜ ਸੱਤ ਮਿੰਟ ਉੱਤੇ। ਅਤੇ ਬਸ ਫਿਰ ਮੈਂ ਇੱਥੇ ਸੁਨੇਹਾ ਨੂੰ ਕਿਹਾ ਵੀ ਚੱਲ ਤਿਆਰ ਹੋ ਜਾ, ਅਤੇ ਵੈਸੇ ਅਸੀਂ ਮੰਦਰੋਂ ਆ ਗਏ ਸੀ ਅਤੇ ਉੱਥੇ ਸੁਨੇਹਾ ਲੱਗੀ ਸੀ ਬਾਹਰ ਬਾਹਰ ਹੀ ਬੈਠੀ ਸੀ।
ਤੇ ਅਸੀਂ ਮੰਦਰੋਂ ਆ ਗਏ ਜੀ ਹੁਣ। ਮੰਦਰੋਂ ਆ ਕੇ ਹੁਣ ਬਸ ਮੈਂ ਰੋਟੀ ਤਾਂ ਮੈਂ ਲਾ ਗਈ ਸੀ ਤੇ ਹੁਣ ਮੈਂ ਜੋਤ ਬੱਤੀ ਲਾਉਣੀ ਆ। ਜੋਤ ਲਾ ਕੇ ਨਾ ਫਿਰ ਆਪਾਂ ਰੋਟੀ ਪਾਣੀ ਖਾਵਾਂਗੇ। ਰਿਸ਼ੂ ਚਲਿਆ ਗਿਆ ਸਕੂਲ ਤੇ ਬੱਦਲਵਾਈ ਦੇਖੋ ਕਿੰਨੀ ਹੋਈ ਪਈ ਆ, ਤੁਹਾਨੂੰ ਦਿਖਾਉਂਦੀ। ਕੱਲ੍ਹ ਵੀ ਆਈ ਸੀ ਬੱਦਲਵਾਈ, ਕੱਲ੍ਹ ਤਾਂ ਮੀਂਹ ਆਇਆ ਨਹੀਂ, ਬੱਦਲਵਾਈ ਜਿਹੀ ਰਹੀ ਸੀ ਬਸ, ਮੌਸਮ ਵਧੀਆ ਸੀ, ਠੰਡਾ ਸੀ। ਅੱਜ ਵੀ ਆਈ ਆ, ਰਾਤ ਦਾ ਹੀ ਹੈ, ਕੱਲ੍ਹ ਦਾ ਹੀ। ਤੇ ਮੀਂਹ ਮੱਛਰ ਨਾ ਇੰਨਾ ਜ਼ਿਆਦਾ ਹੋਇਆ ਪਿਆ ਨਾ, ਬਹੁਤ ਜ਼ਿਆਦਾ ਹੋਇਆ ਪਿਆ ਮੱਛਰ, ਮੱਛਰ ਇੰਨਾ ਜ਼ਿਆਦਾ ਹੋਇਆ ਪਿਆ ਨਾ, ਬਹੁਤ ਹੀ ਜ਼ਿਆਦਾ। ਤੇ ਨਾ ਬਸ ਜਿੱਥੇ ਵੀ ਲੜਦਾ ਨਾ ਇਹ ਧੱਫੜ ਹੀ ਧੱਫੜ ਕਰ ਦਿੰਦਾ ਤੇ ਬੁਰਾ ਹਾਲ ਕੀਤਾ ਹੋਇਆ ਮੱਛਰ ਨੇ। ਜੇ ਬਾਹਰ ਬਹਿੰਦੇ ਆ, ਬਾਹਰ ਹੁਣ ਸਵੇਰੇ ਮੈਂ ਉੱਠੀ ਤੇ ਮੈਂ ਠੰਡੀ ਠੰਡੀ ਹਵਾ ਚੱਲਦੀ ਸੀ ਇੰਨੀ ਵਧੀਆ, ਤੇ ਮੈਂ ਕਿਹਾ ਚੱਲ ਬਾਹਰ ਮੰਜਾ ਮੈਂ ਡਾਹੁੰਦੀ ਹੁੰਦੀ ਹਾਂ, ਤੁਹਾਨੂੰ ਪਤਾ ਹੀ ਹੈ ਨਾ, ਚਾਹ ਪਾਣੀ ਪੀਂਦੇ ਆਪਾਂ। ਤੇ ਮੈਂ ਕਿਹਾ ਚੱਲ ਹਵਾ ਚੱਲਦੀ, ਪੱਖਾ ਕੀ ਲਾਣਾ, ਤੇ ਮੱਛਰ ਨੇ ਤਾਂ ਬਾਹਾਂ ਹੀ ਖਾ ਲਈਆਂ ਦੰਦੀਆਂ ਵੱਢ ਵੱਢ ਕੇ। ਫਿਰ ਮੈਂ ਮੱਛਰ ਪੱਖਾ ਲਾਇਆ, ਫੇਰ ਇਹ ਆ ਕੇ ਮਾੜਾ ਜਿਹਾ ਉਹ ਸਹੀ ਹੋਇਆ, ਨਹੀਂ ਤਾਂ ਮੱਛਰ ਕਦੇ ਬਾਂਹ 'ਤੇ ਬਹਿ ਜਾਏ, ਕਦੇ ਹੱਥ 'ਤੇ, ਕਦੇ ਪੈਰ 'ਤੇ, ਤੇ ਬੁਰਾ ਹਾਲ ਕਰਤਾ ਮੱਛਰ ਨੇ। ਤੇ ਮੱਛਰ ਇੱਕ ਤਾਂ ਹੈ ਨਾ ਜੀ ਮੀਂਹ ਦਾ ਪਾਣੀ ਕਿਤੇ ਥਾਂ ਥਾਂ 'ਤੇ ਖੜ੍ਹ ਜਾਂਦਾ, ਜਿਵੇਂ ਟੋਇਆ ਟੱਪਿਆਂ 'ਚ, ਨਾਲੀਆਂ 'ਚ, ਉਸ ਕਰਕੇ ਬਾਹਲਾ ਹੋਇਆ ਪਿਆ। ਇੱਕ ਹਰੇਵਾਈ ਬਹੁਤ ਹੋ ਰਹੀ ਹੈ ਤੇ ਹੁਣ ਵੀ ਨਾ ਭਰਾਊ ਹੋਇਆ ਪਿਆ ਬੱਦਲ, ਜਿਵੇਂ ਜਿਵੇਂ ਹੁਣੀ ਵਰੂਗਾ। ਤੇ ਬਸ ਮੈਂ ਜੋਤ ਬੱਤੀ ਲਾ ਦਾਂ। ਦੇਖੋ ਜੀ, ਮੈਂ ਮਹਿੰਦੀ ਲਾਈ ਸੀ ਤੇ ਚੜ੍ਹ ਗਈ ਹੁਣ ਤਾਂ, ਤੇ ਹਫ਼ਤਾ ਕੁ ਹੀ ਰਹਿੰਦੀ ਹੈ ਮਹਿੰਦੀ ਲਾਈ ਦਾ ਕੋਈ ਫਾਇਦਾ ਤਾਂ ਹੈ ਨਹੀਂ ਗਾ, ਚਾਹੇ ਕਲਰ ਲਾ ਲਓ ਚਾਹੇ ਮਹਿੰਦੀ ਲਾ ਲਓ, ਹਫ਼ਤਾ ਪੰਦਰਾਂ ਦਿਨ ਮਸਾਂ ਹੀ ਰਹਿੰਦਾ, ਬਾਰਾਂ ਕੁ ਦਿਨ। ਤੇ ਬਸ ਮੈਂ ਜੋਤ ਬੱਤੀ ਲਾ ਲਾਂ ਜੀ, ਫਿਰ ਚਾਹ ਪਾਣੀ ਪੀਂਦੇ ਹਾਂ ਆਪਾਂ। ਠੀਕ ਹੈ ਜੀ।
ਅਤੇ ਜੀ ਇੱਥੇ ਮੈਂ ਲੱਗ ਗਈ ਸੀ ਜੋਤ ਲਾਉਣ ਅਤੇ ਮੈਂ ਇੱਥੇ ਸ਼ਿਵਲਿੰਗ 'ਤੇ ਜਲ ਚੜ੍ਹਾਉਂਗੀ ਹੁਣ। ਅਤੇ ਜਲ ਚੜ੍ਹਾ ਕੇ ਫਿਰ ਮੈਂ ਇੱਥੇ ਲੱਗ ਗਈ ਸੀ ਚੰਦਨ ਲਾਉਣ। ਅਤੇ ਚੰਦਨ ਮੈਂ ਪੀਲਾ ਚੰਦਨ ਲਿਆਂਦਾ ਹੋਇਆ ਸੀ, ਮਾਤਾ ਦੇ ਜਦੋਂ ਗਏ ਸੀ ਚਿੰਤਪੁਰਨੀ, ਉੱਥੋਂ ਲਿਆਂਦੀ ਸੀ ਮੈਂ ਚੰਦਨ ਦੀ ਡੱਬੀ। ਅਤੇ ਪੀਲਾ ਚੰਦਨ ਹੈ ਅਤੇ ਵੈਸੇ ਉਹ ਮੈਂ ਕੌਲੀ ਦੇ ਵਿੱਚ ਪਾ ਕੇ ਮੰਦਰ 'ਚ ਰੱਖਿਆ ਹੋਇਆ, ਬਾਕੀ ਡੱਬੀ ਦੇ ਵਿੱਚ। ਅਤੇ ਫਿਰ ਮੈਂ ਇੱਥੇ ਚੰਦਨ ਲਾਉਣ ਲੱਗ ਗਈ ਸ਼ਿਵਲਿੰਗ ਦੇ ਉੱਪਰ ਚੰਗੀ ਤਰ੍ਹਾਂ। ਮੈਂ ਕਿਹਾ ਚੱਲ ਹੈ ਨਾ, ਉੱਥੇ ਨਾ ਹਨੇਰਾ ਜਿਹਾ ਪੈਂਦਾ ਮੰਦਰ ਦੇ ਵਿੱਚ, ਤਾਂ ਕਰਕੇ ਪਤਾ ਨਹੀਂ ਲੱਗਦਾ। ਤਾਂ ਫਿਰ ਮੈਂ ਬਾਹਰ ਹੈ ਨਾ ਡੋਂਗਾ ਕੱਢ ਕੇ, ਜਿਹ 'ਚ ਸ਼ਿਵਲਿੰਗ ਆਪਣੀ ਸਥਾਪਨਾ ਕੀਤੀ ਹੋਈ ਸ਼ਿਵਲਿੰਗ ਦੀ, ਮੈਂ ਉਹਨੂੰ ਤਾਂ ਬਾਹਰ ਨੂੰ ਕੱਢ ਕੇ ਫਿਰ ਮੈਂ ਚੰਦਨ ਦਾ ਤਿਲਕ ਲਾਈ ਜਾਂਦੀ ਸੀ ਸ਼ਿਵਲਿੰਗ ਦੇ ਉੱਪਰ। ਅਤੇ ਬਸ ਫਿਰ ਮੈਂ ਚੜ੍ਹਾਉਂਗੀ ਫੁੱਲ, ਅਤੇ ਮੈਂ ਵਾਈਟ ਕਲਰ ਦੇ ਫੁੱਲ ਚੜ੍ਹਾਉਂਦੀ ਹੁੰਦੀ ਹਾਂ, ਮੰਦਰ ਵੀ ਅਸੀਂ ਲੈ ਕੇ ਜਾਂਦੇ ਹਾਂ ਅਤੇ ਇੱਥੇ ਵੀ ਫਿਰ ਮੈਂ ਸ਼ਿਵਲਿੰਗ 'ਤੇ ਜ਼ਰੂਰ ਚੜ੍ਹਾਉਂਦੀ ਹਾਂ। ਅਤੇ ਉੱਥੇ ਬੇਲ ਪੱਤਰ ਕਈ ਵਾਰ ਤਾਂ ਚੜ੍ਹੇ ਹੁੰਦੇ ਮੰਦਰ ਦੇ ਵਿੱਚ, ਤਾਂ ਅਸੀਂ ਧੋ ਕੇ ਚੜ੍ਹਾਏ ਆਉਂਦੇ ਹਾਂ ਅਤੇ ਲੈ ਵੀ ਆਉਂਦੇ ਹਾਂ, ਇੱਥੇ ਘਰੇ ਵੀ ਚੜ੍ਹਾ ਦਿੰਦੇ ਹੁੰਦੇ, ਕਈ ਵਾਰ ਹੁੰਦੇ ਨਹੀਂ ਹੈਗੇ। ਅਤੇ ਇੱਥੇ ਮੀਂਹ ਦੇਖੋ ਜੀ ਕਿੰਨਾ ਆ ਗਿਆ, ਅਤੇ ਮੀਂਹ ਅੱਠ ਵਜੇ ਦਾ ਲੱਗਿਆ ਪਾਉਣ, ਅਤੇ ਇੰਨਾ ਮੀਂਹ ਸੀ ਨਾ, ਪਹਿਲਾਂ ਤਾਂ ਥੋੜ੍ਹਾ ਥੋੜ੍ਹਾ ਸੀ, ਬਾਅਦ 'ਚ ਤਾਂ ਇੰਨਾ ਇੱਕੋ ਲਖਤ ਹੀ ਸ਼ੁਰੂ ਹੋ ਗਿਆ। ਅਤੇ ਤੁਸੀਂ ਯਕੀਨ ਨਹੀਂ ਮੰਨਣਾ, ਮੀਂਹ ਅੱਠ ਵਜੇ ਤੋਂ ਲੈ ਕੇ ਇੱਕ ਵਜੇ ਹਟਿਆ ਪੂਰੇ। ਛੇ ਘੰਟੇ ਮੀਂਹ ਪਿਆ ਲਗਾਤਾਰ, ਇੱਕ ਮਿੰਟ ਨਹੀਂ ਹਟਿਆ, ਇੱਕ ਮਿੰਟ ਦਾ ਸਾਹ ਨਹੀਂ ਲਿਆ ਮੀਂਹ ਨੇ। ਅਤੇ ਬਸ ਫਿਰ ਅਸੀਂ ਇੱਥੇ ਬਹਿ ਕੇ ਰੋਟੀ ਪਾਣੀ ਖਾ ਲਿਆ ਸੀ, ਆਪਦਾ ਨਾਸ਼ਤਾ ਕਰ ਲਿਆ ਸੀ ਅਤੇ ਸੁਨੇਹਾ ਫਿਰ ਪਈ ਸੀ ਇਹਨੂੰ, ਬਾਕੀ ਬੁਖਾਰ ਸੀ।
ਜਾਂਦੀ। ਮੈਂ ਕਿਹਾ ਚੱਲ ਰਹਿਣ ਦੇ, ਕੱਲ੍ਹ ਵੀ ਛੁੱਟੀ ਕਰ ਲਈ, ਅੱਜ ਫਿਰ ਛੁੱਟੀ ਕਰ ਲਈ। ਤੇ ਮੀਂਹ ਕਾਫੀ ਹੈ ਜੀ, ਫਿਰ ਆਏ ਆ ਹਨਾ, ਉੱਥੇ ਬੱਸ ਸਟੈਂਡ ਤੋਂ ਪੰਜ ਕੁ ਮਿੰਟ ਤੁਰ ਕੇ ਵੀ ਜਾਣਾ ਪੈਂਦਾ ਪੈਦਲ, ਫਿਰ ਐਵੇਂ ਕਿੱਟ ਵਗੈਰਾ ਸਾਰੀ ਬੁੱਕ ਵਗੈਰਾ ਭੱਜ ਭਿੱਜ ਜਾਣੀ, ਤਾਂ ਕਰਕੇ ਮੈਂ ਕਿਹਾ ਚੱਲ ਰਹਿਣ ਦਿਓ। ਤੇ ਰੋਟੀ ਪਾਣੀ ਅਸੀਂ ਖਾ ਲਿਆ, ਨਾਸ਼ਤਾ ਕਰ ਲਿਆ ਸਵੇਰ ਦਾ। ਤੇ ਟਾਈਮ ਵੱਜ ਚੁੱਕ ਗਿਆ ਅੱਠ ਪੰਜ, ਅੱਠ ਪੰਜ ਹੋ ਗਏ। ਤੇ ਮੀਂਹ ਕਾਫੀ ਹੈ ਜੀ। ਦੱਸਿਓ ਜੀ ਕਮੈਂਟ ਬਾਕਸ ਦੇ ਵਿੱਚ ਕਿੰਨਾ ਦੇ ਮੀਂਹ ਆਇਆ ਤੇ ਕਿੰਨਾ ਦੇ ਨਹੀਂ ਆਇਆ ਤੇ ਕਿਵੇਂ ਦਾ ਮੌਸਮ ਮੌਸਮ ਦਾ ਸਾਨੂੰ ਕੰਮ ਹਨਾ ਅੱਧੇ ਪਚੱਧੇ ਜਿਹੇ ਹੋ ਗਏ, ਥੋੜੇ ਥੋੜੇ ਮੋਟੇ ਰਹਿ ਗਏ ਤੇ ਕਰਨ ਵਾਲੇ ਰਹਿੰਦੇ ਆ ਬਸ ਹਨਾ। ਭਾਂਡੇ ਵਗੈਰਾ ਰਹਿ ਗਏ ਆਪਣੇ, ਸੈਲਫ ਵਗੈਰਾ ਸਾਫ਼ ਕਰਨ ਵਾਲੇ, ਤੇ ਬਾਕੀ ਉੱਧਰ ਖਲਾਰਾ ਜਿਹਾ ਚੱਕਣ ਵਾਲਾ, ਕੱਪੜੇ ਕੁੱਪੜੇ ਐਂ ਸੁੱਟੇ ਪਏ ਆ, ਸੁੱਟ ਦਿੰਦੇ ਜਿੱਥੇ ਜੀ ਕਰਦਾ। ਆ ਮੰਜਾ ਵਿਚਾਲੇ ਖੜਾ ਕਰਤਾ ਇੱਥੇ ਲਿਆ ਕੇ ਬਾਹਰ। ਤੇ ਆ ਮੇਰੀ ਦਵਾਈ ਪਈ ਹੈ, ਦਵਾਈ ਹਜੇ ਮੈਂ ਰਾਤ ਸ਼ੁਰੂ ਕਰਨੀ ਸੀ, ਕੀਤੀ ਨਹੀਂ, ਅੱਜ ਕਰੂੰਗੀ ਹੁਣ। ਤੇ ਚਲੋ ਜੀ, ਬਸ ਫਿਰ ਮਿਲਦੇ ਆ ਤੁਹਾਨੂੰ, ਆਪਾਂ ਕਰਦੇ ਆ ਕੰਮ ਕਾਰ। ਠੀਕ ਹੈ ਜੀ। ਕਾਫੀ ਮੀਂਹ ਹੈ, ਬਹੁਤ ਹੀ ਜ਼ਿਆਦਾ ਹੈ। ਤੇ ਮੀਂਹ ਹਨਾ ਵੈਸੇ ਤਾਂ ਠੀਕ ਆ, ਚੱਲ ਆਉਂਦਾ ਵੀ ਠੰਡਾ ਹੋ ਜਾਂਦਾ ਮੌਸਮ, ਤੇ ਪਰ ਜਿਹੜੇ ਕੰਮਾਂ ਕਾਰਾਂ ਵਾਲੇ ਆ, ਬੱਚੇ ਸਕੂਲ ਵਾਲੇ, ਉਹਨਾਂ ਨੂੰ ਔਖਾ ਹੋ ਜਾਂਦਾ ਜਾਣਾ ਆਉਣਾ। ਲੋਕਲ ਆ ਚਾਹੇ ਹਨਾ, ਵੈਨ 'ਚ ਜਾਣਾ, ਫਿਰ ਵੀ ਔਖਾ ਤਾਂ ਹੈਗਾ ਹੀ ਆ। ਚਲੋ ਜੀ, ਫਿਰ ਰੱਬ ਦੇ ਮੂਹਰੇ ਕਿਹੜਾ ਕਿਸੇ ਦਾ ਜ਼ੋਰ ਆ, ਰੱਬ ਜਿਵੇਂ ਵੀ ਕਰਦਾ ਠੀਕ ਆ। ਬੱਦਲ ਕਾਫੀ ਚੜਿਆ ਹੋਇਆ, ਕਾਲਾ ਕਾਲਾ ਚੜਿਆ ਹੋਇਆ।
ਦੇਖੋ ਜੀ ਕਿੰਨਾ ਮੀਂਹ ਹੁਣ ਬਹੁਤ ਜ਼ਿਆਦਾ ਹੋ ਗਿਆ।
ਤੇ ਇੱਥੇ ਬਸ ਜੀ ਮੀਂਹ ਪਈ ਜਾਂਦਾ ਸੀ। ਮੀਂਹ 'ਚ ਕੋਈ ਕੰਮ ਕਾਰ ਤਾਂ ਆਪਣੇ ਤੋਂ ਹੁੰਦਾ ਨਹੀਂ ਤੇ ਅੰਦਰ ਬੈਠਣ ਜੋਗੀ ਹੁੰਦਾ ਬੰਦਾ, ਤੇ ਬਸ ਅੰਦਰ ਦਾ ਕੰਮ ਕੋਈ ਮਾੜਾ ਮੋਟਾ ਕਰ ਲੈਂਦਾ ਬੈਠਾ, ਤੇ ਬਾਹਰ ਤਾਂ ਆਪਾਂ ਕੋਈ ਕੰਮ ਕਰ ਨਹੀਂ ਸਕਦੇ, ਇਸ ਕਰਕੇ ਬਸ ਅੰਦਰ ਹੀ ਬੈਠੇ ਸੀ ਅਸੀਂ ਤੇ ਦੇਖੀ ਜਾਂਦੇ ਸੀ ਮੀਂਹ ਨੂੰ ਵੀ ਮੀਂਹ ਹੁਣ ਵੀ ਹਟੇ, ਹੁਣ ਵੀ ਹਟੇ, ਵੀ ਕੋਈ ਕੰਮ ਕਰੀਏ, ਬਾਹਰ ਮੰਜਾ ਕੱਢੀਏ, ਤੇ ਪਰ ਨਹੀਂ ਹਟੇ ਹੀ ਨਹੀਂ, ਫਿਰ ਅੰਦਰ ਹੀ ਬੈਠੇ ਰਹੇ।
ਪਹਿਲਾਂ ਤਾਂ ਥੋੜ੍ਹਾ ਸੀ, ਹੁਣ ਤਾਂ ਪੂਰੇ ਜ਼ੋਰ ਦੀ ਆਇਆ ਮੀਂਹ। ਇੰਨਾ ਮੀਂਹ ਹੈ ਨਾ।
ਤੇ ਇੱਥੇ ਬਸ ਫਿਰ ਹੋ ਗਿਆ ਸੀ ਦੁਪਹਿਰ ਦਾ ਟਾਈਮ ਤੇ ਇੱਥੇ ਨਾ ਮੈਂ ਦਹੀਂ ਰਾਤ ਨੂੰ ਜਮਾਇਆ ਸੀ ਤੇ ਜੰਮਿਆ ਹੀ ਨਹੀਂ ਹੈਗਾ। ਫਿਰ ਮੈਂ ਸਟੈਪਲੇਜਰ ਜਿਹੜਾ ਵੋਲਟ ਮੀਟਰ ਹੁੰਦਾ ਉਹਦਾ ਫਰਿੱਜ ਦਾ, ਤੇ ਮੈਂ ਉਹਦੇ ਉੱਪਰ ਰੱਖਤਾ ਸੀ ਮਾੜਾ ਜਿਹਾ ਕੋਸਾ ਕਰਕੇ, ਮੈਂ ਕਿਹਾ ਚੱਲ ਜੰਮ ਜੂਗਾ, ਤੇ ਬਸ ਐਂ ਹੀ ਜੰਮਿਆ ਸੀ ਕੱਚੀ ਕੱਚਾ ਜਿਹਾ ਦਹੀਂ, ਹੋਰ ਹੀ ਲੱਸੀ ਜਿਹੀ ਵਾਲਾ। ਤੇ ਬਸ ਫਿਰ ਮੈਂ ਇੱਥੇ ਲੱਗ ਗਈ ਸੀ ਭਾਂਡੇ ਸਾਫ਼ ਕਰਨ, ਤੇ ਭਾਂਡੇ ਸਾਫ਼ ਕਰਨ ਲੱਗ ਗਈ ਸੀ। ਮੈਂ ਕਿਹਾ ਪਏ ਸੀ ਪਹਿਲਾਂ, ਮੈਂ ਨਾ ਪੈ ਗਈ ਤੇ ਮੈਂ ਕਿਹਾ ਚੱਲ ਨੀਂਦ ਜਿਹੀ ਹੁੰਦੀ ਸੀ, ਕਿਉਂਕਿ ਠੰਡਾ ਮੌਸਮ ਸੀ ਇੱਕ ਤਾਂ, ਇੱਕ ਸੁਬਾਹ ਜਲਦੀ ਉੱਠਦੇ ਹਾਂ ਤਾਂ ਕਰਕੇ ਇੱਕ ਵਾਰ ਤਾਂ ਹੈ ਨਾ ਨੀਂਦ ਆਉਂਦੀ ਹੈ। ਵੈਸੇ ਸਾਉਣ ਦੇ ਮਹੀਨੇ ਕਹਿੰਦੇ ਹੁੰਦੇ ਵੀ ਸੌਣਾ ਨਹੀਂ ਚਾਹੀਦਾ, ਤੇ ਫਿਰ ਵੀ ਨੀਂਦ ਮੱਲੋ ਮੱਲੀ ਆਈ ਜਾਂਦੀ ਹੈ। ਤੇ ਬਸ ਮੈਂ ਥੋੜ੍ਹਾ ਕੁ ਟਾਈਮ ਮੋਬਾਇਲ ਦੇਖਿਆ ਤੇ ਫਿਰ ਮੈਂ ਸੌਂ ਗਈ ਸੀ, ਤੇ ਸੌਂ ਗਈ ਤੇ ਫਿਰ ਮੈਨੂੰ ਜਦੋਂ ਜਾਗ ਆਈ ਤਾਂ ਦਸ ਗਿਆਰਾਂ ਵੱਜ ਗਏ ਸੀ, ਗਿਆਰਾਂ ਹੀ ਵੱਜ ਗਏ ਸੀ। ਤੇ ਬਸ ਫਿਰ ਮੈਂ ਭਾਂਡੇ ਭੂੰਡੇ ਮਾਂਜੇ ਸਾਰੇ, ਮਾਂਜ ਕੇ ਤੇ ਫਿਰ ਮੈਂ ਇੱਥੋਂ ਚਾਰਜ ਵਗੈਰਾ ਚੱਕੀ ਜਾਂਦੀ ਸੀ। ਮੈਂ ਕਿਹਾ ਬਾਛੜ ਨਾ ਆ ਜੇ ਇੱਧਰ, ਤੇ ਸਾਰਾ ਸਮਾਨ ਮੈਂ ਇੱਥੋਂ ਚੱਕਤਾ ਤੇ ਭਾਂਡੇ ਮਾਂਜ ਕੇ ਤੇ ਫਿਰ ਮੈਂ ਇੱਥੋਂ ਲੱਗ ਗਈ ਸੀ ਸਲਫ ਵਗੈਰਾ ਸਾਫ਼ ਕਰਨ। ਤੇ ਫਿਰ ਹੁਣ ਆਏ ਆ ਜੀ ਘਰੇ ਤਾਂ ਹੈ ਨਾ ਬੰਦਾ ਜੇ ਤਾਂ ਮੀਂਹ ਨਾ ਪੈਂਦਾ ਹੋਵੇ ਫਿਰ ਤਾਂ ਐਂ ਹੁੰਦਾ ਵੀ ਫਟਾਫਟ ਕੰਮ ਨਿਬੇੜੀਏ, ਵੀ ਗਰਮੀ ਪੈਂਦੀ ਹੈ, ਗਰਮੀ ਤੋਂ ਪਹਿਲਾਂ ਪਹਿਲਾਂ ਵਿਹਲੇ ਹੋ ਜਾਈਏ।
ਤੇ ਜੀ ਇੱਥੇ ਮੈਂ ਆ ਗਈ ਸੀ ਰਸੋਈ ਦੇ ਵਿੱਚ,
ਅਤੇ ਫਿਰ ਹੁਣ ਠੰਡਾ ਤੌਲੀਆ ਲੈ ਕੇ ਆਈ ਉੱਪਰ ਤੇ ਮੀਂਹ ਕਾਫੀ ਸੀ ਪਈ ਜਾਂਦਾ, ਫਿਰ ਮੈਂ ਬਾਰੀ ਵੀ ਲਾਤੀ ਸੀ ਇੱਧਰ, ਤੇ ਮੈਂ ਕਿਹਾ ਬਾਛੜ ਆ ਕੇ ਹੈ ਨਾ ਫਿਰ ਗੈਸ ਦੇ ਥੱਲੇ ਸਾਰਾ ਪਾਣੀ ਪੂਣੀ ਹੋ ਜਾਊਗਾ। ਤੇ ਇੱਥੇ ਮੈਂ ਲੱਗ ਗਈ ਸੀ ਦਾਲ ਧਰਨ, ਤੇ ਪਹਿਲਾਂ ਮੈਂ ਦਾਲ ਭਿਉਂ ਗਈ ਸੀ, ਤੇ ਮੈਂ ਹੈ ਨਾ ਮੈਂ ਧਰਨੀ ਆ ਦਾਲ ਮਸਰਾਂ ਦੀ, ਜਿਹੜੇ ਮਸਰ ਹੁੰਦੇ ਸਾਬਤੇ। ਤੇ ਬਸ ਉਹ ਫਿਰ ਮੈਂ ਹੈ ਨਾ ਇੱਧਰ ਪਾਣੀ ਵਗੈਰਾ ਪਾਈ ਜਾਂਦੀ ਸੀ ਕੁੱਕਰ ਦੇ ਵਿੱਚ। ਤੇ ਅੱਜ ਨਾ ਮੇਰੇ ਤੋਂ ਪਾਣੀ ਜ਼ਿਆਦਾ ਪੈ ਗਿਆ, ਤੇ ਪਾਣੀ ਜਦੋਂ ਜ਼ਿਆਦਾ ਪੈ ਗਿਆ ਤੇ ਫਿਰ ਨਾ ਉਹ ਦਾਲ ਚੰਗੀ ਦਾਲ ਤਾਂ ਗਲ ਗਈ ਸੀ, ਇਹਦਾ ਦੋ ਤਿੰਨ ਸੀਟੀਆਂ 'ਚ ਗਲ ਜਾਂਦੀ ਹੈ, ਜਿਵੇਂ ਆਪਾਂ ਮੂੰਗੀ ਮਸਰੀ ਧਰਦੇ ਉਵੇਂ। ਤੇ ਬਾਕੀ ਪਾਣੀ ਥੋੜ੍ਹਾ ਜਿਹਾ ਜ਼ਿਆਦਾ ਪੈ ਗਿਆ ਕਰਕੇ ਪਤਲੀ ਹੋ ਗਈ ਸੀ। ਫਿਰ ਮੈਂ ਬਾਅਦ 'ਚ ਸੀਟੀਆਂ ਲਵਾਈਆਂ ਜਦੋਂ ਰੋਟੀ ਲਾਉਣ ਲੱਗੀ। ਤੇ ਬਸ।
ਤੁਹਾਨੂੰ ਦੱਸਦੀ ਹਾਂ, ਮੀਂਹ ਨਾ ਅੱਠ ਵਜੇ ਦਾ ਲੱਗਿਆ ਸਵੇਰ ਦੇ ਟਾਈਮ ਦਾ ਤੇ ਸਵਾ ਦਸ ਹੋ ਗਏ ਤੇ ਮੀਂਹ ਨਾ ਜਮੀ ਨਹੀਂ ਰੁਕਿਆ, ਜਮੀ ਵੀ ਇੱਕ ਮਿੰਟ ਨਹੀਂ ਰੁਕਿਆ ਹੈਗਾ। ਤੇ ਇੱਥੇ ਦੇਖੋ ਜੀ ਸਾਡੇ ਚਿੱਕੜ ਵਿੱਚ ਪਾਣੀ ਪਾਣੀ ਹੋ ਗਿਆ, ਤੁਸੀਂ ਦੇਖ ਰਹੇ ਹੋ। ਤੇ ਇੱਥੇ ਨਾ ਪਾਣੀ ਖੜ ਜਾਂਦਾ, ਦੇਖੋ ਪਾਣੀ ਖੜਿਆ ਹੋਇਆ, ਪਾਣੀ ਹੈ ਨਾ।
ਤੇ ਇੱਥੇ ਵੀ ਖੜ ਜਾਂਦਾ ਪਾਣੀ ਆ ਦੇਖੋ। ਤੇ ਇੱਥੇ ਵੀ ਹਨਾ ਸਾਰੀ ਬਾਰੀ ਦੇ ਵਿੱਚੋਂ ਪਾਣੀ ਆ ਗਿਆ, ਦੇਖੋ ਅਖਬਾਰ ਗਿੱਲਾ ਹੋ ਗਿਆ ਤੇ ਇੱਥੋਂ ਪਾਣੀ ਆ ਕੇ ਇੱਥੇ ਸੈਲਫ ਤੇ ਡੁੱਲ ਗਿਆ। ਇੱਥੇ ਮੈਂ ਸਾਰਾ ਹੁਣ ਨਾ ਹੱਥ ਨਾਲ ਤਾਂ ਕੱਢਤਾ ਥੱਲੇ ਨੂੰ, ਮੈਂ ਕੱਪੜੇ ਨਾਲ ਸਾਫ਼ ਕਰੂੰਗੀ ਇੱਥੋਂ ਸਾਰਾ। ਤੇ ਪਾਣੀ ਪਾਣੀ ਹੋਇਆ ਪਿਆ ਤੇ ਇੱਥੋਂ ਹੁਣ ਮੈਂ ਬੋਕਰ ਨਾਲ ਕੱਢੂੰਗੀ। ਵਾਈਪਰ ਸਾਡੇ ਹੈ ਨਹੀਂ ਗਾ, ਵਾਈਪਰ ਲਿਆਉਣ ਵਾਲਾ, ਲਿਆਵਾਂਗੇ ਵਾਈਪਰ। ਤੇ ਮੀਂਹ ਦੇਖੋ ਜੀ ਹਜੇ ਤੱਕ ਪਈ ਜਾਂਦਾ, ਕਿੰਨਾ ਪਈ ਜਾਂਦਾ, ਹਜੇ ਵੀ ਰੁਕਦਾ ਨਹੀਂ। ਕੰਮਾਂ ਕਾਰਾਂ ਵਾਲਿਆਂ ਨੂੰ ਕਿੰਨਾ ਔਖਾ ਹੁੰਦਾ ਹਨਾ, ਤੇ ਪੜ੍ਹਨ ਵਾਲੇ ਬੱਚਿਆਂ ਨੂੰ ਜਿਹੜੇ ਸਟੱਡੀ 'ਤੇ ਜਾਂਦੇ ਜਾਂ ਕੋਈ ਆਈਲੈਟਸ ਕਰਦੇ ਕੋਈ ਵੀ ਹੈ ਨਾ, ਬੱਸਾਂ 'ਚ ਜਾਂਦੇ ਆ ਤੇ ਕਿੰਨਾ ਔਖਾ ਹੋ ਜਾਂਦਾ ਹੈ ਨਾ ਮੀਂਹ ਦੇ ਵਿੱਚ। ਕੰਮਾਂ ਕਾਰਾਂ ਵਾਲੇ ਵੀ ਐਂ ਬੈਠੇ ਆ ਘਰੇ ਮੀਂਹ ਪੈਂਦੇ ਕਰਕੇ। ਤੇ ਸਾਡੇ ਰਾਹ ਦੇ ਵਿੱਚ ਵੀ ਇੱਕ ਤਾਂ ਸੜਕ ਪੱਟੀ ਕਰਕੇ ਹੈ ਨਾ, ਤੇ ਉੱਥੇ ਮਿੱਟੀ ਮੁੱਟੀ ਐਂ ਸਿੱਟੀ ਪਈ ਆ, ਬੁਰਾ ਹਾਲ ਹੋਇਆ ਪਿਆ, ਚਰਕਲ ਮੱਚੀ ਪਈ ਆ। ਦੇਖ ਕੇ ਆਂਦਾ ਹੁਣ ਬਾਹਰ ਜਾ ਕੇ ਤੇ ਬਾਹਰ ਦੇ ਵਿੱਚ ਤੇ ਬੁਰਾ ਹਾਲ ਹੋਇਆ ਪਿਆ। ਤੇ ਮੀਂਹ ਤਾਂ ਜਮੀ ਨਹੀਂ ਹਟਣ ਦਾ ਨਾਮ ਲੈਂਦਾ, ਪਤਾ ਨਹੀਂ ਕੀ ਹੋਇਆ। ਕਹਿੰਦੇ ਗਿਆਰਾਂ ਵਜੇ ਤੱਕ ਪਊਗਾ, ਨੈੱਟ ਦੇਖਿਆ ਸੀ, ਬਾਕੀ ਪਤਾ ਨਹੀਂ, ਨੈੱਟ ਵੀ ਕਈ ਵਾਰ ਝੂਠ ਹੀ ਹੋ ਜਾਂਦੀ ਹੈ, ਗੱਲ ਸੱਚ ਨਹੀਂ ਹੁੰਦੀ ਨੈੱਟ ਦੀ। ਬਾਕੀ ਦੇਖਦੇ ਹਾਂ ਕਦੋਂ ਹਟਦਾ। ਤੇ ਆਹ ਮੇਰਾ ਚਾਹ ਵਾਲਾ ਡੱਬਾ ਇੱਥੇ ਪਿਆ, ਡੋਲਣਗੇ ਚਾਹ ਪੱਤੀ ਵਾਲਾ। ਤੇ ਮੈਂ ਕਿਹਾ ਮੀਂਹ ਪੈਂਦਾ ਹੁਣ ਡੋਲ ਕੇ ਫਿਰ ਮਾਂਜਦੇ ਇਹਨੂੰ। ਤੇ ਇੱਧਰ ਮੈਂ ਦਾਲ ਧਰਤੀ ਆਪਦੀ।
ਤੇ ਜੀ ਇੱਥੇ ਫਿਰ ਮੈਂ ਲੱਗ ਗਈ ਸੀ ਤੜਕਾ ਲਾਉਣ ਦਾਲ ਨੂੰ। ਦਾਲ ਤਾਂ ਬਣ ਗਈ ਸੀ ਤੇ ਜੋ ਮੈਂ ਨਾ ਗੈਸ ਤਾਂ ਬੰਦ ਕਰਾ ਤਾ ਸੁਨੇਹਾ ਤੋਂ, ਮੈਂ ਕਿਹਾ ਚੱਲ ਬਣ ਗਈ ਉਹ, ਤਿੰਨ ਚਾਰ ਸੀਟੀਆਂ ਲੱਗ ਗਈਆਂ। ਤੇ ਜਦੋਂ ਮੈਂ ਤੜਕ ਮੈਂ ਦਾਲ ਪਹਿਲਾਂ ਦੇਖੀ ਨਹੀਂ, ਜਦੋਂ ਤੜਕਾ ਲਾਉਣ ਲੱਗੀ ਤੇ ਫਿਰ ਮੈਂ ਦੇਖਿਆ ਤੇ ਦਾਲ ਹਜੇ ਨਾ ਊਂ ਤਾਂ ਗਲ ਗਈ ਸੀ, ਪਤਲੀ ਸੀ। ਫਿਰ ਮੈਂ ਕਿਹਾ ਚੱਲ ਕੋਈ ਨਾ ਵੀ ਆਪਾਂ ਬਾਅਦ ਦੇ ਵਿੱਚ ਹੈ ਨਾ ਸੀਟੀਆਂ ਲਵਾ ਲਾਂਗੇ। ਤੇ ਬਸ ਇੱਥੇ ਤੇਲ ਗਰਮ ਹੋ ਗਿਆ ਸੀ, ਜੀਰਾ ਪਾ ਕੇ ਤੇ ਫਿਰ ਆਪਾਂ ਪਿਆਜ਼ ਪਾ ਦਾਂਗੇ।
ਤੇ ਜੀ ਆਪਾਂ ਲਾਉਣ ਲੱਗੇ ਹੁਣ ਤੜਕਾ ਦਾਲ ਨੂੰ। ਦਾਲ ਤੇ ਤੜਕਾ ਲਾਵਾਂਗੇ। ਇੱਧਰ ਮੈਂ ਘਿਓ ਤੇਲ ਪਾ ਕੇ ਧਰਤਾ, ਪਿਆਜ਼ ਤੜਕਾ, ਜੀਰਾ ਜੂਰਾ ਪਾ ਕੇ। ਹਟਿਆ ਜੀ ਇੱਕ ਵਜੇ ਪੂਰੇ, ਅੱਠ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਪਿਆ ਤੇ ਛੇ ਘੰਟੇ ਪੂਰੇ ਮੀਂਹ ਪਿਆ ਤੇ ਹੁਣ ਥੋੜ੍ਹਾ ਜਿਹਾ ਹਟਿਆ। ਹਜੇ ਵੀ ਬੱਦਲ ਉੱਪਰ ਹੀ ਫਿਰਦਾ। ਤੇ ਬਸ ਹੁਣ ਹੁਣ ਹਟਿਆ ਮੀਂਹ। ਤੇ ਸਾਡੇ ਨਾ ਇੱਥੇ ਰਸੋਈ 'ਚ ਪਾਣੀ ਆ ਗਿਆ ਸੀ ਸਾਰਾ ਤੇ ਬਾਛੜ ਦਿੱਤਾ ਤੇ ਉਹ ਇੱਥੇ ਇਕੱਠਾ ਹੋ ਜਾਂਦਾ ਵਿਚਾਲੇ ਇੱਥੇ। ਹੁਣ ਕੱਢ ਕੇ ਹਟੀ ਸਾਰਾ। ਤੇ ਇੱਥੇ ਹੀ ਕਰਾਂਗੇ ਆਪਾਂ ਵੀਡੀਓ the and. ਰੋਟੀ ਮੈਂ ਬਣਾ ਲਈ, ਇੱਧਰ ਬਣੀ ਤੇ ਦਾਲ ਨੂੰ ਤੜਕਾ ਲਾਉਣਾ ਖਲਾਰਾ ਜਿਹਾ। ਤੇ ਇੱਥੇ ਹੀ ਕਰਾਂਗੇ ਵੀਡੀਓ the and ਜੀ ਆਪਾਂ। ਤੇ ਜਿਹੜੇ ਸਾਡੇ ਚੈਨਲ ਦੇ ਉੱਪਰ ਵੀਰ ਭੈਣ ਨਵੇਂ ਆਏ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ ਤੇ ਸੋਹਣੇ ਸੋਹਣੇ ਕਰਿਓ ਕਮੈਂਟ। ਤੇ ਕੱਲ੍ਹ ਕੱਲ੍ਹ ਨੂੰ ਲੈ ਕੇ ਆਵਾਂਗੇ ਨਵਾਂ ਨਵਾਂ ਬਲੌਗ।
ਤੁਹਾਨੂੰ ਅੱਜ ਦਾ ਬਲੌਗ ਕਿਹੋ ਜਿਹਾ ਲੱਗਿਆ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਅੱਜ ਤਾਂ ਕੁਝ ਖਾਸ ਹੈ ਨਹੀਂ ਸੀ ਵੀਡੀਓ ਵਿੱਚ, ਕਿਉਂਕਿ ਮੀਂਹ ਪਈ ਜਾਂਦਾ ਸੀ, ਨਾ ਆਪਾਂ ਬਾਹਰ ਅੰਦਰ ਜਾ ਸਕਦੇ ਸੀ, ਨਾ ਕੋਈ ਕੰਮ ਧੰਦਾ ਕਰ ਸਕਦੇ ਸੀ, ਤੇ ਤਾਂ ਕਰਕੇ ਬਸ ਇੱਥੇ ਵੀਡੀਓ the and ਕਰਾਂਗੇ ਤੇ ਮਿਲਾਂਗੇ ਕੱਲ੍ਹ ਵਾਲੀ ਨਵੀਂ ਵੀਡੀਓ ਦੇ ਵਿੱਚ। ਤੇ ਸਾਡੀ ਵੀਡੀਓ ਨੂੰ ਜੀ ਫੁੱਲ ਵਾਚ ਜ਼ਰੂਰ ਕਰਿਆ ਕਰੋ ਹਨਾ, ਤੁਹਾਡੇ ਸਪੋਰਟ ਨਾਲ ਹੀ ਅਸੀਂ ਅੱਗੇ ਵਧਣਾ, ਜੇ ਤੁਸੀਂ ਸਾਨੂੰ ਸਪੋਰਟ ਕਰੋਗੇ ਤਾਂ। ਤੇ ਬਸ ਜੀ ਹੁਣ ਵੀਡੀਓ the and ਕਰਦੇ ਹਾਂ ਆਪਾਂ ਇੱਥੇ ਹੀ ਤੇ ਮਿਲਾਂਗੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ। ਧੰਨਵਾਦ ਜੀ।